ਠੀਕ ਹੈ, ਚਾਬੀ ਤੇ ਨਹੀਂ ਫਿਰ ਚਾਬੀ ਹਟ ਨਹੀਂ ਆਓ ਇੰਨੇ ਕਿ ਮੈਂ ਚੱਕਣਾ ਜੇ।
ਬੱਲੇ, ਅੰਦਰ ਵੜ ਗਏ ਜੇ ਫੇਰ।
ਬਾਹਰ
ਇਹਦੇ ਹੁਣ ਨਹੀਂ ਜਾਣਾ ਇਹਨੇ ਬਾਹਰ।
ਕਮਰਾ ਇਹ ਕੋਈ ਚਾਬੀਆਂ ਨਹੀਂ ਖਾਲੀਆਂ ਜੇ। ਬਾਹਰ ਸੈੱਟ ਕਰਨੀ ਤੇ ਗਾਣੇ ਗੱਲ ਕਰੋ ਤੁਸੀਂ। ਅੱਗੇ ਦੇਖੋ ਕੀ ਬਣ ਗਿਆ ਮਾਹੌਲ।
ਬੜਾ ਦਸ ਮਿੰਟ ਦਾ ਮੀਂਹ ਨੇ ਇਸ ਵਾਰ ਤਾਂ ਉਹ ਕਰਤਾ ਜੀ।
ਓਏ ਹੋਏ ਹੋਏ ਹੋਏ। ਸਾਢੇ ਛੇ ਸੱਤ ਫੁੱਟ ਪਾਣੀ ਹੋ ਗਿਆ। ਬੱਲਾ ਬੱਲਾ, ਉਹ ਦੁਕਾਨਾਂ ਸਾਰੀਆਂ ਡੁੱਬ ਗਈਆਂ। ਉਹ ਵਿਚਾਰਾ ਉਹਦੇ।
ਠੀਕ ਹੈ, ਚਾਬੀ ਤੇ ਨਹੀਂ ਫਿਰ ਚਾਬੀ ਹਟ ਨਹੀਂ ਆਓ ਇੰਨੇ ਕਿ ਮੈਂ ਚੱਕਣਾ ਜੇ।
ਬੱਲੇ, ਅੰਦਰ ਵੜ ਗਏ ਜੇ ਫੇਰ। ਇਹਦੇ ਹੁਣ ਨਹੀਂ ਜਾਣਾ ਇਹਨੇ।
ਤਸਵੀਰਾਂ Sri Anandpur Sahib ਦੇ ਮਸ਼ਹੂਰ ਬਾਜ਼ਾਰ ਚੋਈ ਬਾਜ਼ਾਰ ਦੀਆਂ ਨੇ, ਜਿੱਥੇ ਹੜ੍ਹ ਵਰਗੇ ਹਾਲਾਤ ਬਣ ਗਏ ਔਰ ਦੇਖ ਸਕਦੇ ਹੋ ਇਹ ਤਸਵੀਰਾਂ ਕਿ ਕਿੰਜ ਤੇਜ਼ ਪਾਣੀ ਦਾ ਵਹਾਅ ਇਸ ਬਾਜ਼ਾਰ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਔਰ ਹਾਲਾਤ ਦੇਖ ਸਕਦੇ ਹੋ ਕਿ ਕੁਝ ਘੰਟਿਆਂ ਬਾਅਦ ਜਿਹੜੇ ਹਾਲਾਤ ਬਣ ਗਏ। ਮੀਂਹ ਪੈਣ ਤੋਂ ਬਾਅਦ ਅਜਿਹੇ ਹਾਲਾਤ ਬਣੇ ਨੇ ਔਰ ਦੁਕਾਨਦਾਰ ਵੀ ਹੈਰਾਨ ਰਹਿ ਗਏ ਔਰ ਜਿਸ ਵਿਅਕਤੀ ਵੱਲੋਂ, ਯਾਨੀ ਕਿ ਜਿਹੜੇ ਦੁਕਾਨਦਾਰ ਵੱਲੋਂ ਦੁਕਾਨ ਦੇ ਵਿੱਚ ਖੜ ਕੇ ਵੀਡੀਓ ਬਣਾਈ ਗਈ, ਉਸ ਵੱਲੋਂ ਵੀ ਇਸ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਬਾਜ਼ਾਰ ਦੇ ਵਿੱਚ ਸਾਡੀਆਂ ਦੁਕਾਨਾਂ ਇਸ ਮੀਂਹ ਦੇ ਪਾਣੀ ਦੇ ਵਿੱਚ ਡੁੱਬ ਗਈਆਂ ਨੇ। ਤਾਂ ਦੁਕਾਨਾਂ ਦੇ ਬਾਹਰ ਕਈ ਕਈ ਫੁੱਟ ਪਾਣੀ ਭਰ ਗਿਆ, ਦੁਕਾਨਾਂ ਦੇ ਅੰਦਰ ਵੀ ਪਾਣੀ ਵੜ ਗਿਆ ਔਰ ਹਾਲਾਤ ਦੇਖ ਸਕਦੇ ਹੋ ਕਿ ਹੜ੍ਹ ਵਰਗੇ ਹਾਲਾਤ ਜਿਹੜੇ ਨੇ ਉਹ Sri Anandpur Sahib ਬਣੇ ਹੋਏ ਨਜ਼ਰ ਆਏ। ਤਾਂ Sri Anandpur Sahib ਦਾ ਇਹ ਮਸ਼ਹੂਰ ਪੁਰਾਣਾ ਚੋਈ ਬਾਜ਼ਾਰ ਹੈ, ਜਿਸ ਦੇ ਅੰਦਰ ਇਹ ਮੀਂਹ ਦਾ ਪਾਣੀ ਜਿਹੜਾ ਅਚਾਨਕ ਆਇਆ ਔਰ ਤੇਜ਼ ਵਹਾਅ ਦੇਖ ਸਕਦੇ ਹੋ ਇਸ ਮੀਂਹ ਦੇ ਪਾਣੀ ਦਾ ਕਿ ਕਿੰਨਾ ਵਹਾਅ ਤੇਜ਼, ਔਰ ਉਸ ਤੋਂ ਬਾਅਦ ਲੋਕ ਵੀ ਡਰੇ ਸਹਿਮੇ ਔਰ ਆਪਣੀ ਦੁਕਾਨਾਂ ਦੇ ਅੰਦਰ ਖੜ ਕੇ ਲੋਕਾਂ ਵੱਲੋਂ ਵੀਡੀਓਜ਼ ਵੀ ਬਣਾਈਆਂ ਗਈਆਂ। ਤਾਂ ਵੀਡੀਓ ਤੁਹਾਡੇ ਨਾਲ ਅਸੀਂ ਸਾਂਝੀ ਵੀ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਕਿ ਕੁਝ ਘੰਟਿਆਂ ਦੇ ਮੀਂਹ ਨੇ ਇਹੋ ਜਿਹੇ ਹਾਲਾਤ ਬਣਾ ਦਿੱਤੇ। ਹਾਲਾਂਕਿ ਜੇਕਰ ਪਹਾੜੀ ਇਲਾਕਿਆਂ ਦਾ ਵੀ ਜ਼ਿਕਰ ਕਰ ਲਈਏ ਤਾਂ ਪਹਾੜੀ ਇਲਾਕਿਆਂ ਦੇ ਵਿੱਚ ਵੀ ਮੀਂਹ ਪਿਆ ਔਰ ਉਸ ਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲਿਆ, ਕਿਉਂਕਿ ਹਾਲ ਹੀ ਦੇ ਵਿੱਚ ਪੌਂਗ ਡੈਮ ਦੇ ਫਲੱਡ ਗੇਟ ਜਿਹੜੇ ਨੇ ਉਹ ਖੋਲੇ ਗਏ ਔਰ ਉਸ ਤੋਂ ਬਾਅਦ ਦੇਖਿਆ ਗਿਆ ਕਿ ਦਰਿਆਵਾਂ ਦੇ ਨੇੜਲੇ ਪਿੰਡਾਂ ਦੇ ਜਿਹੜੇ ਰਹਿਣ ਵਾਲੇ ਲੋਕ ਨੇ ਉਹਨਾਂ ਨੂੰ ਡਰ ਸਤਾਉਣ ਲੱਗ ਪਿਆ, ਇਸ ਕਰਕੇ ਕਿਉਂਕਿ ਕੁਝ ਸਾਲ ਪਹਿਲਾਂ ਵੀ ਅਜਿਹੀ ਤਸਵੀਰ Punjab ਦੇ ਵਿੱਚ ਦੇਖਣ ਨੂੰ ਮਿਲੀ, ਜਦੋਂ ਇਹ ਦੇਖਿਆ ਗਿਆ ਕਿ ਕਿਵੇਂ ਜਿਹੜੇ ਦਰਿਆਵਾਂ ਦੇ ਨੇੜਲੇ ਪਿੰਡ ਨੇ ਉਹਨਾਂ ਉਹ ਪਿੰਡ ਜਿਹੜੇ ਨੇ ਹੜ੍ਹ ਦੀ ਮਾਰ ਆਏ, ਲੋਕਾਂ ਦੇ ਘਰ ਡੁੱਬ ਗਏ, ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ ਔਰ ਇੱਥੋਂ ਤੱਕ ਕਿ ਪਸ਼ੂ ਵੀ ਲੋਕਾਂ ਦੇ ਜਿਹੜੇ ਨੇ ਉਹ ਵੀ ਮਾਰੇ ਗਏ। ਪਰ ਇਹ ਤਸਵੀਰ ਜਿਹੜੀ Sri Anandpur Sahib ਤੋਂ ਸਾਹਮਣੇ ਆਈ ਹੈ, Sri Anandpur Sahib ਦਾ ਮਸ਼ਹੂਰ ਪੁਰਾਣਾ ਚੋਈ ਬਾਜ਼ਾਰ ਹੈ, ਜਿਸ ਦੇ ਵਿੱਚ ਅਚਾਨਕ ਮੀਂਹ ਦਾ ਪਾਣੀ ਆ ਗਿਆ, ਕਿਉਂਕਿ ਕੁਝ ਘੰਟੇ ਪਹਿਲਾਂ ਹੀ ਤੇਜ਼ ਮੀਂਹ ਪਿਆ ਔਰ ਉਸ ਤੋਂ ਬਾਅਦ ਅਜਿਹੀ ਜਿਹੜੀ ਆ ਉਹ ਤਸਵੀਰ ਦੇਖਣ ਨੂੰ ਮਿਲੀ। ਹਾਲਾਂਕਿ ਅਸੀਂ ਇਹ ਇਹ Sri Anandpur Sahib ਦਾ ਜ਼ਿਕਰ ਕਰ ਰਹੇ ਹਾਂ ਔਰ ਵੀਡੀਓ ਦੇ ਵਿੱਚ ਬਕਾਇਦਾ ਤੁਹਾਡੇ ਨਾਲ ਜਿਹੜੀ ਤਸਵੀਰਾਂ ਨੇ ਉਹ ਸਾਂਝੀਆਂ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਕਿ ਜਦੋਂ ਇਹ ਪਾਣੀ ਦਾ ਵਹਾਅ ਤੇਜ਼ ਹੋਇਆ ਤਾਂ ਉਸ ਤੋਂ ਬਾਅਦ ਡਰ ਵਜੋਂ ਲੋਕਾਂ ਨੇ ਆਪਣੀਆਂ ਦੁਕਾਨਾਂ ਦੇ ਜਿਹੜੇ ਸ਼ਟਰ ਨੇ ਉਹ ਵੀ ਬੰਦ ਕਰਨੇ ਸ਼ੁਰੂ ਕਰ ਦਿੱਤੇ। ਔਰ ਵੀਡੀਓ ਦੇ ਵਿੱਚ ਤੁਹਾਨੂੰ ਨਜ਼ਰ ਵੀ ਆ ਰਿਹਾ ਹੋਵੇਗਾ ਕਿ ਜਿਹੜੇ ਵਿਅਕਤੀ ਵੱਲੋਂ ਵੀਡੀਓ ਬਣਾਈ ਗਈ, ਯਾਨੀ ਕਿ ਜਿਹੜੀ ਸਾਹਮਣੇ ਵਾਲੀ ਦੁਕਾਨ ਨਜ਼ਰ ਆ ਰਹੀ ਹੈ ਤੁਹਾਨੂੰ, ਉਸ ਦੁਕਾਨ ਦੇ ਅੰਦਰ ਜਿਹੜਾ ਵਿਅਕਤੀ ਮੌਜੂਦ ਸੀ ਉਸ ਵੱਲੋਂ ਸ਼ਟਰ ਜਿਹੜਾ ਬੰਦ ਕੀਤਾ ਗਿਆ ਤਾਂ ਜੋ ਦੁਕਾਨ ਦੇ ਅੰਦਰ ਪਾਣੀ ਜਿਹੜਾ ਨਾ ਭਰ ਸਕੇ। ਪਰ ਦੁਕਾਨਾਂ ਦੇ ਅੰਦਰ ਵੀ ਪਾਣੀ ਭਰਿਆ ਔਰ ਇਸ ਦੇ ਨਾਲ ਇਹ ਜਿਹੜਾ ਇਲਾਕਾ ਇਸ ਪਾਣੀ ਦੀ ਚਪੇਟ ਦੇ ਵਿੱਚ ਆਇਆ। ਔਰ ਦੇਖ ਸਕਦੇ ਹੋ ਕਿ ਇੰਜ ਲੱਗ ਰਿਹਾ ਇਸ ਤਸਵੀਰ ਨੂੰ ਦੇਖ ਕੇ ਜਿਵੇਂ ਕੋਈ ਨਹਿਰ ਹੋਵੇ, ਤਾਂ ਹੜ੍ਹ ਵਰਗੀ ਸਥਿਤੀ ਇਸ ਇਲਾਕੇ ਦੇ ਵਿੱਚ ਬਣੀ ਹੋਈ ਨਜ਼ਰ ਆਈ, ਇਸ ਬਾਜ਼ਾਰ ਦੇ ਵਿੱਚ ਬਣੀ ਹੋਈ ਨਜ਼ਰ ਆਈ। ਚੋਈ ਬਾਜ਼ਾਰ ਹੈ, ਪੁਰਾਣਾ ਬਾਜ਼ਾਰ ਹੈ ਔਰ ਇਸ ਬਾਜ਼ਾਰ ਦੀ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਹੜ੍ਹ ਵਰਗੀ ਸਥਿਤੀ ਜਿਹੜੀ ਹੈ ਇਸ ਬਾਜ਼ਾਰ ਦੇ ਵਿੱਚ ਬਣਦੀ ਹੋਈ ਨਜ਼ਰ ਆਈ। ਔਰ ਇਸ ਦ੍ਰਿਸ਼ ਨੂੰ ਦੇਖ ਕੇ, ਇਸ ਤਸਵੀਰ ਨੂੰ ਦੇਖ ਕੇ ਲੋਕ ਵੀ ਡਰੇ, ਦੁਕਾਨਦਾਰ ਵੀ ਡਰੇ ਔਰ ਉਹਨਾਂ ਵੱਲੋਂ ਵੀਡੀਓ ਬਣਾ ਕੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਸਾਡੀ ਜਿਹੜੀ ਦੁਕਾਨ ਹੈ ਇਸ ਮੀਂਹ ਦੇ ਪਾਣੀ ਦੇ ਵਿੱਚ ਡੁੱਬ ਗਈਆਂ ਨੇ, ਕੁਝ ਘੰਟੇ ਦੇ ਮੀਂਹ ਨੇ ਅਜਿਹੇ ਮਾੜੇ ਹਾਲਾਤ ਪੈਦਾ ਕਰ ਦਿੱਤੇ। ਔਰ ਸੋਚਣਾ ਇੱਥੇ ਵੀ ਬਣਦਾ ਹੈ ਕਿ ਜੇਕਰ ਸਾਰਾ ਦਿਨ ਜੇਕਰ ਮੀਂਹ ਪੈਂਦਾ ਰਿਹਾ ਤਾਂ ਇੱਥੇ ਹਾਲਾਤ ਕਿਹੋ ਜਿਹੇ ਹੋਣਗੇ, ਕਿਉਂਕਿ ਕੁਝ ਘੰਟਿਆਂ ਦੇ ਮੀਂਹ ਨੇ ਹੜ੍ਹ ਵਰਗੀ ਸਥਿਤੀ ਜਿਹੜੀ ਆ ਪੈਦਾ ਕਰ ਦਿੱਤੀ ਔਰ ਲੋਕਾਂ ਨੂੰ ਮਜਬੂਰਨ ਆਪਣੀਆਂ ਦੁਕਾਨਾਂ ਬੰਦ ਕਰਨੀਆਂ ਪਈਆਂ। ਔਰ ਦੇਖ ਸਕਦੇ ਹੋ ਇਸ ਤਸਵੀਰ ਦੇ ਵਿੱਚ ਚੋਈ ਬਾਜ਼ਾਰ ਹੈ। ਹਾਲਾਂਕਿ ਇਸ ਤੋਂ ਅਲੱਗਾ ਵੀ ਜੇਕਰ ਗੱਲ ਕਰ ਲਈਏ ਤਾਂ ਮੌਸਮ ਵਿਭਾਗ ਦੇ ਮੁਤਾਬਕ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਨੂੰ ਲੈ ਕੇ ਜਿਹੜਾ ਯੈਲੋ ਅਲਰਟ ਵੀ ਜਾਰੀ ਕਰ ਦਿੱਤਾ ਹੈ, ਤਾਂ ਭਾਰੀ ਮੀਂਹ ਪੈਣ ਦੀ Punjab ਦੇ ਵਿੱਚ ਸੰਭਾਵਨਾ ਹੈ। ਔਰ ਜੇਕਰ ਮੋਹਾਲੀ ਦੀ ਗੱਲ ਕਰ ਲਈਏ, ਚੰਡੀਗੜ੍ਹ ਦੀ ਗੱਲ ਕਰ ਲਈਏ ਜਾਂ ਹੋਰ ਇਲਾਕਿਆਂ ਦੀ ਗੱਲ ਕਰ ਲਈਏ, ਜ਼ਿਲ੍ਹਿਆਂ ਦੀ ਗੱਲ ਕਰ ਲਈਏ, ਤਾਂ ਕਈ ਥਾਵਾਂ ਤੇ ਅੱਜ ਜਿਹੜਾ ਮੀਂਹ ਵੀ ਪਿਆ। ਔਰ ਜਿੱਥੇ ਇੱਕ ਪਾਸੇ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਨੂੰ ਲੈ ਕੇ, ਉੱਥੇ ਦੂਜੇ ਪਾਸੇ Sri Anandpur Sahib ਦੇ ਪੁਰਾਣਾ ਜਿਹੜਾ ਇਹ ਬਾਜ਼ਾਰ ਹੈ, ਯਾਨੀ ਕਿ ਚੋਈ ਬਾਜ਼ਾਰ, ਇਸ ਦੇ ਵਿੱਚ ਅਚਾਨਕ ਤੇਜ਼ ਵਹਾਅ ਦੇ ਨਾਲ ਪਾਣੀ ਆ ਗਿਆ ਔਰ ਡਰ ਦੇ ਵਜੋਂ ਲੋਕਾਂ ਨੇ ਆਪਣੀਆਂ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ। ਹਾਲਾਂਕਿ ਦੁਕਾਨਾਂ ਦੇ ਅੰਦਰ ਜਿਹੜਾ ਇਹ ਪਾਣੀ ਹੈ ਉਹ ਵੀ ਦਾਖਲ ਹੋਇਆ ਔਰ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ, ਕਿਹਾ ਜਾ ਰਿਹਾ ਹੈ ਕਿ ਲੋਕਾਂ ਦਾ ਨੁਕਸਾਨ ਵੀ ਹੋਇਆ। ਹੁਣ ਤੁਹਾਨੂੰ ਜਿਹੜਾ ਹੈ ਸਿੱਧਾ ਵੀਡੀਓ ਵੱਲ ਲੈ ਚੱਲਦੇ ਹਾਂ।